ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D5 channel Punjabi. ਬੀਤੇ ਦਿਨੀ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਜੋ ਧਰਨਾ ਲਗਾਇਆ ਗਿਆ ਸੀ, ਉਸ ਨੂੰ ਚੁਕਵਾ ਦਿੱਤਾ ਗਿਆ ਔਰ ਬਾਰਡਰਾਂ ਨੂੰ ਖਾਲੀ ਕਰਵਾ ਦਿੱਤਾ ਗਿਆ। ਪਰ ਇਸ ਦੌਰਾਨ ਜਦੋਂ ਕਿਸਾਨ ਉੱਥੋਂ ਭੱਜੇ ਨੇ, ਇਸ ਦੌਰਾਨ ਉਹਨਾਂ ਦੀਆਂ ਟਰੈਕਟਰ ਟਰਾਲੀਆਂ ਉੱਥੇ ਰਹਿ ਗਈਆਂ ਅਤੇ ਵਾਪਸੀ ਸਮੇਂ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਜੋ ਸੀ ਉੱਥੋਂ ਗਾਇਬ ਮਿਲੀਆਂ। ਤਾਂ ਹਲਕਾ Ghanaur ਤੋਂ ਜੋ MLA ਨੇ gurlal ghanaur, ਉਹਨਾਂ ਤੇ ਵੀ ਇਲਜ਼ਾਮ ਲੱਗੇ ਸੀ, ਉਹਨਾਂ ਦੇ ਨਜ਼ਦੀਕੀਆਂ ਤੇ ਵੀ ਇਸ ਸੰਬੰਧੀ ਇਲਜ਼ਾਮ ਲੱਗੇ ਸੀ, ਜਿਸ ਨੂੰ ਲੈ ਕੇ ਅੱਜ ਸਫਾਈ ਦਿੰਦੇ ਹੋਏ gurlal ghanaur ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਸੱਦੀ ਗਈ। ਪ੍ਰੈਸ ਵਾਰਤਾ ਵਿੱਚ ਉਹਨਾਂ ਨੇ ਕਿਹਾ ਕਿ ਜੋ ਜੋ ਸਮਾਨ ਹੋਇਆ ਹੈ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਧਰ ਉੱਧਰ ਕੀਤਾ ਗਿਆ ਹੈ ਤੇ ਕੁਝ ਗਲਤੀ ਨਾਲ ਇੱਧਰ ਉੱਧਰ ਹੋਇਆ ਹੈ। ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ 11 ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਨ੍ਹਾਂ 11 ਕਮੇਟੀ ਮੈਂਬਰਾਂ ਦੇ ਨੰਬਰ ਜੋ ਸੀ gurlal ghanaur ਨੇ ਮੌਕੇ ਤੇ ਸਾਂਝੇ ਕੀਤੇ ਅਤੇ ਕਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਇੱਥੇ ਸੰਪਰਕ ਕਰਕੇ ਆਪਣੀ ਜੋ ਇਨਕੁਆਇਰੀ ਆ ਉਹ ਕਰ ਸਕਦਾ ਹੈ। ਦੂਜੇ ਪਾਸੇ FIR ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਟਿੰਕੂ ਨਾਂ ਦੇ ਇੱਕ ਸ਼ਖਸ ਦੇ ਉੱਤੇ FIR ਕੀਤੀ ਗਈ ਹੈ ਤਮਾਮ ਮਾਮਲਿਆਂ ਨੂੰ ਲੈ ਕੇ, ਜੋ ਕਿ ਉਹਨਾਂ ਦੇ ਨਾਲ ਬਿਲਕੁਲ ਵੀ ਸੰਬੰਧਿਤ ਨਹੀਂ ਹੈ। ਤਾਂ gurlal ghanaur ਨੇ ਇਹ ਦਾਅਵਾ ਕੀਤਾ ਹੈ ਕਿ ਟਿੰਕੂ ਨਾਂ ਦਾ ਸ਼ਖਸ ਜਿਸ ਉੱਤੇ FIR ਕੀਤੀ ਗਈ ਹੈ, ਉਸ ਦਾ ਉਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ ਔਰ ਉਹਨਾਂ ਨੇ ਕਿਹਾ ਕਿ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ gurlal ghanaur ਨੇ ਇਸ ਮਾਮਲੇ ਤੇ ਦਿੱਤੀਆਂ ਨੇ। ਕੀ ਕੁਝ ਕਿਹਾ ਹੈ ਉਹਨਾਂ ਨੇ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ Ghanaur ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ, ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸੱਜੇ ਹੋ ਗਿਆ। ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਕਈਆਂ ਨੇ ਸ਼ਰਾਰਤ ਕੀਤੀ, ਕਈਆਂ ਨੇ ਇਨਸਾਫ ਕੀਤਾ। ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ, ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ, ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ, ਦੁਆਬੇ ਤੋਂ, ਸਾਰੇ ਕਿਤੋਂ ਆਉਂਦੇ ਸੀ। ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਚੱਲਦੀ ਰਹੀ। ਚਲੋ ਕਈ ਵਾਰੀ ਕੋਈ ਜਾਣੇ ਅਣਜਾਣੇ ਗਲਤੀਆਂ ਵੀ ਹੁੰਦੀਆਂ। ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ, ਜੇ MLA ਨਾ ਹੁੰਦੇ ਤੇ ਨਹੀਂ ਸੀ ਹੋਣਾ, ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ Ghanaur ਜਾਣਿਆ ਗਿਆ। MLA ਤਾਂ ਬਾਅਦ ਦੀ ਗੱਲ ਹੈ, MLA ਤਾਂ ਆਪਾਂ ਬਾਅਦ ਚ ਬਣੇ। ਸੋ ਕਬੱਡੀ ਪਲੇਅਰ ਵੀ ਸੀਗੇ, ਅੱਜ ਵੀ ਆ, ਹਮੇਸ਼ਾ ਸੇਵਾ ਕਰਦੇ।
ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ, ਮਿਸ ਹੋਇਆ, ਘੱਟ ਹੈ, ਥਾਣਿਆਂ ਦੇ ਵਿੱਚ ਜਿਹੜੀਆਂ FIRਆਂ ਦਰਜ ਕਰ ਦਿੱਤੀਆਂ ਗਈਆਂ ਨੇ। ਖੇੜੀ ਗੰਡਿਆਂ ਵੀ ਦਰਜ ਕੀਤੀ ਆ, Ghanaur ਵੀ ਦਰਜ ਕੀਤੀ ਆ। 26 ਨੰਬਰ FIR ਜਿਹੜੀ Ghanaur ਦਰਜ ਹੈ। ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ, ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹਦਾ ਆਪ ਦਾ ਕਾਰੋਬਾਰ ਹੈ, ਬੱਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ ਉਹ, ਪਰ ਹੁਣ ਗੁੰਮ ਹੈ, ਕਈ ਦਿਨ ਹੋ ਗਏ ਲੱਭਿਆ ਨਹੀਂ ਅਜੇ। ਤੇ ਪੁਲਿਸ ਲੱਭ ਲੇਗੀ, ਕੋਈ ਗੱਲ ਨਹੀਂ, ਲੱਗੀ ਆ, ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ। ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ, ਫੋਨ ਨੰਬਰ 99150 07446, ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99 888 884, 99 884 0 19 94, ਗੁਰਤਾਜ ਸਿੰਘ ਸੰਧੂ 98 149 62 629, ਸਹਿਜਪਾਲ ਸਿੰਘ ਲਾਡਾ 8305 00 00 43, ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 98 557 83 300, ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 98 885 34 562, ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ 98 722 24023, ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ 76588 28124, 28129 ਜੀ। ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 94172 68699। ਸੋ 11 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ। ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ, ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ, ਕੋਈ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਮੇਰਾ ਆਪਣਾ ਨੰਬਰ 81928 00001। ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ, ਪੁਲਿਸ ਦੀ ਮਦਦ ਲੈ ਸਕਦੇ ਹੋ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪਾਰਟੀ ਨਹੀਂ, ਇਹ ਸਾਂਝਾ ਸਾਡਾ ਮੁੱਦਾ, Ghanaur ਦਾ ਸਾਡਾ ਮੁੱਦਾ, ਪੁਆਧ ਦਾ ਇੱਕ ਮੁੱਦਾ। ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ। ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ, ਮਿਸ ਹੋਇਆ, ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ। ਜਿਨ੍ਹਾਂ ਦੇ ਕੋਲੇ ਹੈਗਾ ਸਮਾਨ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਆਪਣੇ ਸੰਬੰਧਿਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ, ਹਿਫਾਜ਼ਤ, ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ। ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਬੇਨਤੀ।
ਅਜੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹੜੀ ਲੋਹ ਸਿੰਪਲੇ ਦੇ ਵਿੱਚੋਂ ਵੀ ਜਿਹੜੇ ਘਰ ਹੈਗੇ ਆ ਜਾਂ ਟਰਾਲੀ ਵਰਕਸ਼ਾਪ ਹੈਗੀ ਹੈ, ਜਿਹੜੇ ਗੁਰਲਾਲ ਜੀ Ghanaur ਵਾਲੇ ਹੈਗੇ ਐਮਐਲਏ, ਉਹਨਾਂ ਦਾ ਹੈਗੇ, ਇਹਦੇ ਬਾਰੇ ਕੀ ਕਹਿਣਾ ਸਰ?
ਲੋਕਾਂ ਦਾ ਕਹਿਣਾ ਕਿ gurlal Ghanaur ਦਾ ਮਕਾਨ ਹੈ।
ਮੇਰੀ ਤਾਂ ਹੱਥ ਜੋੜ ਕੇ ਇੱਕ ਬੇਨਤੀ ਆ ਭਰਾਵੋ, ਨਾ ਤਾਂ ਮੇਰੀ ਕੋਈ ਵਰਕਸ਼ਾਪ ਆ, ਪਹਿਲੀ ਗੱਲ ਤੁਸੀਂ Ghanaur ਦੇ ਜੰਪਲ ਹੋ, ਤੁਸੀਂ ਮੇਰੇ ਸਾਰੇ ਭਰਾ ਹੋ। ਮੇਰੀ ਕੋਈ ਵਰਕਸ਼ਾਪ Ghanaur, ਅੰਬਾਲੇ, ਰਾਜਪੁਰੇ, ਕਿਤੇ ਹੋਰ ਪੂਰੇ ਪੰਜਾਬ 'ਚ ਲੱਭ ਜੇ, ਉਹਦਾ ਮੈਂ ਦੇਣਦਾਰ ਹੋਵਾਂਗਾ। ਨੰਬਰ 2, ਜਿਹੜਾ ਉਹ ਮੁੰਡਾ ਟਿੰਕੂ ਆ, ਉਹਦੇ ਨਾਲ ਮੇਰੀ ਕੋਈ ਕਦੇ ਕਿਸੇ ਵਿਸ਼ੇ ਤੇ ਕੋਈ ਸਾਂਝ ਹੋਵੇ, ਉਹਦਾ ਵੀ ਮੈਂ ਦੇਣਦਾਰ ਹਾਂ। ਤੁਸੀਂ ਤਿੰਨ ਕਹਿੰਦੇ ਹੋ, ਮੈਂ ਕਹਿੰਦਾ ਤਿੰਨ ਛੱਡੋ, ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ, ਇਲਾਕੇ ਵਾਲੇ ਵੀ ਹਾਂ ਗੁਰਲਾਲ ਦੀ, ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ, ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ, ਮੇਰੇ ਕਰਕੇ ਅਗਰ Ghanaur ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾਂ ਹੋ ਗਿਆ ਤਾਂ ਉਹਦਾ ਮੈਂ ਦੁਨੀਆ ਦਾ, ਤੁਹਾਡਾ ਇਲਾਕੇ ਦਾ ਦੇਣਦਾਰ।
ਤੁਹਾਨੂੰ ਕੀ ਲੱਗਦਾ ਵੀ ਸਿਆਸੀ ਤੌਰ ਤੇ ਬਦਨਾਮ ਕਰਨ ਕਰਕੇ ਇਹ ਬਣਾਈ ਗਈ ਹੈ?
ਮੈਂ ਹੁਣ ਕੀ ਕਵਾਂ, ਹੁਣ ਫਿਰ ਮੁੱਦਾ ਨਾ ਦੂਜੇ ਪਾਸੇ ਨੂੰ ਚਲਾ ਜਾਣਾ ਵੀ ਗੁਰਲਾਲ ਆਪਦੀਆਂ ਸਫਾਈਆਂ ਦਿੰਦਾ।
ਅਸੀਂ ਜਿਹੜੇ ਸਮਾਨ
ਮੈਂ ਤੁਹਾਨੂੰ ਇੱਕ ਗੱਲ ਨਿਬੇੜਤੀ ਵੀ ਜੇ ਕਿਸੇ ਘਟਨਾਕ੍ਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ, ਜੋ ਸੰਗਤ ਸੇਵਾ ਲਾ ਦੇਗੀ ਮੈਂ ਤੁਹਾਡਾ ਦੇਣਦਾਰ। ਅੱਜ ਵੀ, ਕੱਲ ਵੀ, ਪਰਸੋਂ ਵੀ। ਯਾਰ ਪਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾਹੇ ਜੋ ਮਰਜ਼ੀ ਇਕੱਠਾ ਕਰ ਲਈਏ, ਜੋ ਮਰਜ਼ੀ ਕਹਿ ਦੋ ਜੀ, ਸਾਰੀ ਦੁਨੀਆ ਜਾਣਦੀ ਹੈ, ਇੰਗਲੈਂਡ, ਕੈਨੇਡਾ, ਅਮਰੀਕਾ, ਆਪਾਂ ਕਬੱਡੀ ਖੇਡੀ ਹੈ ਆਪਾਂ। ਜੇ ਮੈਨੂੰ ਐਂ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ, ਇਹ ਨਾ ਹੁੰਦਾ, ਤੇ ਫਿਰ ਸਿਆਸੀ ਪਾਰਟੀਆਂ, ਇਹਦਾ ਮਤਲਬ ਇੱਕ ਗੱਲ ਤਾਂ ਤੈਅ ਹੈ ਵੀ ਤੁਹਾਡੇ ਭਰਾ 'ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ, ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਹੈਗਾ ਵੀ ਕੁਛ ਨਾ ਕੁਛ ਬਣਨਗੇ, ਤਾਂ ਕਰਕੇ ਪ੍ਰੋਪੋਗੰਡੇ। ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ, ਪਬਲਿਕ ਜਿਹਨੂੰ ਜਿੰਨਾ ਸਨਮਾਨ ਦਿੰਦੀ ਹੈ, ਫਿਰ ਵਿਰੋਧ ਵੀ ਓਨਾ ਹੀ ਵੱਡਾ ਸਹਿਣਾ ਪੈਂਦਾ ਹੁੰਦਾ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਕਿਸਾਨਾਂ ਨਾਲ ਖੜੀਏ। ਹਾਂ, ਘਟਨਾ ਮਾੜੀ ਹੋਈ ਹੈ, ਪਰ ਪਿੱਛੋਂ ਗੁਰਦਾਸਪੁਰ ਤੋਂ ਚੱਲੇ, ਮਾਝੇ ਤੋਂ ਚੱਲੇ, ਦੁਆਬੇ ਤੋਂ ਚੱਲੇ, ਆਪਾਂ ਲੋਕਾਂ ਦੀ ਸੇਵਾ ਕੀਤੀ ਤੇ ਪਰ ਆਪਾਂ ਏਕਤਾ ਨਾ ਹੋਣ ਕਰਕੇ ਇਹ ਸਾਰੀ ਘਟਨਾਕ੍ਰਮ ਆਪਣੇ ਲੋਕਾਂ ਦੀ ਏਕਤਾ ਹੋਣਾ, ਇਹ ਸਾਡੇ ਘਟਨਾਕ੍ਰਮ ਹੋਈ ਹੈ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕਮੇਟੀ ਬਣ ਗਈ ਹੈ, ਆਪਾਂ ਸੇਵਾ ਕਰੀਏ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਜੋ ਕੀਤਾ ਉਹਨਾਂ ਨੂੰ ਉਹ ਮੁਬਾਰਕ, ਸਾਨੂੰ ਜੋ ਅਸੀਂ ਸੇਵਾ ਕਰਾਂਗੇ ਸਾਨੂੰ ਪ੍ਰਮਾਤਮਾ ਨੇ ਆਪੇ ਬਾਬਾ।
ਤਾਂ gurlal ghanaur ਵੱਲੋਂ ਅੱਜ ਪ੍ਰੈਸ ਵਾਰਤਾ ਸੱਦ ਕੇ ਟਰੈਕਟਰ ਟਰਾਲੀਆਂ ਦੇ ਚੋਰੀ ਦੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਜੋ ਨੇ ਉਹ ਕੀਤੇ ਗਏ ਨੇ। ਇਸੇ ਦੇ ਨਾਲ 11 ਮੈਂਬਰੀ ਕਮੇਟੀ ਬਣਾਈ ਗਈ ਹੈ ਔਰ ਨੰਬਰ ਵੀ ਜਾਰੀ ਕੀਤੇ ਗਏ ਨੇ ਤਾਂ ਕਿ ਹੈਲਪਲਾਈਨ ਨੰਬਰਾਂ ਦੇ ਜ਼ਰੀਏ ਜੋ ਕਿਸਾਨ ਪਰੇਸ਼ਾਨ ਹੋ ਰਹੇ ਨੇ ਆਪਣੇ ਮਹਿੰਗੇ ਸਮਾਨ ਨੂੰ ਲੈ ਕੇ, ਟਰੈਕਟਰ ਟਰਾਲੀਆਂ ਨੂੰ ਲੈ ਕੇ, ਉਹਨਾਂ ਦੀ ਲੋੜੀਂਦੀ ਮਦਦ ਕੀਤੀ ਜਾਵੇ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਪ੍ਰਦੀਪ ਧੀਮਾਨ, D5 channel Punjabi ਦੇ ਲਈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।